ਕਿ ਭੁੱਖੇ ਮਰਨਗੇ? ਮੈਂ ਨਾ ਕਰਨਾ, ਮਾਤਾ ਕਰ ਲੇਗੀ। ਮਾਤਾ ਨੂੰ ਮੈਂ ਕਿਹਾ, "ਚੱਲ ਕੋਈ ਗੱਲ ਨਹੀਂ ਮਾਤਾ, ਮੈਂ ਸਵੇਰੇ ਬਣਾ ਦੇਣਾ ਤੇ ਤੁਸੀਂ ਦੁਪਹਿਰੇ ਆਪਣੀ ਖਾ ਲੈਣਾ, ਰਾਤੀ ਬਣਾ ਲਿਆ ਕਰੋ ਤੁਸੀਂ।" ਰਾਤੀ ਬੰਦਾ ਥੱਕੇ ਟੁੱਟੇ ਆਂਦਾ, ਰਾਤੀ ਨਹੀਂ ਕੰਮ ਹੁੰਦਾ।
ਪੁੱਤਰ ਵੇਖ, ਤੇਰੀ ਸਾਰੀ ਜ਼ਿੰਦਗੀ ਅਜੇ ਪਈ ਹੈ। ਮੈਂ ਤਾਂ ਕਹਿੰਦੀ ਹਾਂ ਤੂੰ ਚੁੱਪ ਕਰਕੇ ਤੇ ਉਹਨੂੰ ਲੈ ਹੀ ਆ। ਪਤਾ ਕੀ, ਗੁਜ਼ਾਰਾ ਨਹੀਂ ਹੈਗਾ, ਨਾ ਤੇਰਾ ਹੈ ਤੇ ਨਾ ਮੇਰਾ ਹੈ। ਤੇ ਚੱਲ ਜੇ ਲੈ ਵੀ ਆਏਗਾ ਤੇ ਚੱਲ ਕੋਈ ਗੱਲ ਨਹੀਂ ਹੈਗੀ, ਚੱਲ ਕੁਛ ਥੋੜਾ ਕੰਮ ਉਹ ਕਰ ਲਿਆ ਕਰੇਗੀ, ਥੋੜਾ ਬਹੁਤਾ ਮੈਂ ਕਰ ਲਿਆਂਗੀ। ਮੈਂ ਇੱਥੇ ਬੈਠ ਕੇ ਕੀ ਕਰਨਾ ਵਾ?
ਕੀ ਹੋਇਆ ਜੇ? ਉੱਠ ਜਾਓ, 12 ਵੱਜ ਗਏ।
12 ਵਜੇ? ਉਹ ਕਿਹੜੇ ਪਹਿਲੀ ਵਾਰੀ ਵੱਜਣੇ ਆ?
ਹਾਏ ਹਾਏ, ਘਰ ਵੀ ਤੁਸੀਂ ਇੰਨੀ ਲੇਟ ਉੱਠਦੇ ਸੀ?
ਹੋਰ ਕੀ, ਮੇਰੀ ਸੱਸ ਤੇ ਮੈਨੂੰ ਉਠਾਉਂਦੀ ਨਹੀਂ ਸੀ 1-1, 1:30-1:30 ਵਜੇ ਤੱਕ, ਤੇ ਤੁਸੀਂ ਤੇ 12 ਵਜੇ ਨੂੰ ਘਬਰਾਉਣ ਲੱਗ ਪਏ। ਤੁਹਾਨੂੰ ਹਾਲੇ ਹਫ਼ਤੇ ਤੱਕ ਮੇਰੀ ਆਦਤ ਨਹੀਂ ਪਈ।
ਕਮਾਲ ਹੈ, ਜੇ ਤੁਹਾਡੀ ਸੱਸ ਇੰਨੀ ਚੰਗੀ ਸੀ ਤੇ ਫਿਰ ਤੁਸੀਂ ਲੜ ਕੇ ਇੱਥੇ ਕੀ ਕਰਨ ਆਏ ਜੇ? ਉੱਥੇ ਹੀ ਰਹਿਣਾ ਸੀ। ਨਾਸ਼ਤੇ ਦਾ ਟਾਈਮ ਹੁੰਦਾ ਸਵੇਰੇ।
ਚੱਲ ਬ੍ਰੈਡ ਬਟਰ ਲਾ ਦੇ, ਜ਼ਿਆਦਾ ਖੱਪ ਨਾ ਵਾ।
ਬ੍ਰੈਡ ਬਟਰ ਲਾ ਦਾਂ ਤੈਨੂੰ?
ਹਾਂ।
ਉਹ ਹੋ ਗਈ ਕਿਚਨ, ਉੱਥੇ ਪਈ ਬ੍ਰੈਡ, ਨਾਲ ਲਾ ਲਾ ਬਟਰ ਤੇ ਬਹਿ ਕੇ ਤੇ ਖਾ ਲਾ। ਮੈਂ ਲੰਬੇ ਪੈਣਾ ਵਾ ਹੁਣ, ਮੈਂ ਸਾਰਾ ਘਰ ਦਾ ਕੰਮ ਕਰਦੀ ਪਈ ਆਂ। ਤੇ ਕੱਲ ਤੋਂ ਜਲਦੀ ਉੱਠ ਕੇ ਸਾਰਾ ਘਰ ਦਾ ਕੰਮ ਤੂੰ ਕਰਿਆ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ, ਔਰ ਬੱਚੇ ਠੀਕ ਠਾਕ ਨੇ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ, ਮੈਂ ਤੁਹਾਡੇ ਵੱਲ ਨਾ ਇੱਕ ਕੰਮ ਆਈ ਹਾਂ। ਦੱਸੋ।
ਦੱਸੋ।
ਮੈਂ ਨਾ ਤੁਹਾਨੂੰ ਇਸ ਕਰਕੇ ਆਈ ਹਾਂ ਕਿ ਸਾਨੂੰ ਨਾ ਕੋਈ ਕੰਮ ਵਾਲੀ ਦੱਸੋ, ਜੇ ਤੁਹਾਡੇ ਲਾਗੇ ਬੰਨੇ ਹੈਗੇ ਜਾਂ ਕਿਤੇ ਵੀ ਹੈਗੇ ਆ, ਤੁਸੀਂ ਸਾਨੂੰ ਨਾ ਕੰਮ ਵਾਲੀ ਕੋਈ ਦੱਸੋ।
ਤੁਹਾਨੂੰ ਕੀ ਲੋੜ ਪੈ ਗਈ?
ਉਹ ਬਸ ਤੁਹਾਨੂੰ ਪਤਾ ਸੌ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਤਾਂ ਤੇ ਉਸ ਵੇਲੇ ਭਾਵੇਂ ਚਲੋ ਨਹੀਂ ਸੀ, ਪਰ ਉਹ ਸਾਨੂੰ ਕੋਈ ਮਜਬੂਰੀ ਪੈ ਗਈ ਇਸ ਕਰਕੇ।
ਚਲੋ ਨਿਗਾਹ 'ਚ ਰੱਖ ਛੱਡਾਂਗੀ।
ਹਾਂ।
ਜੇ ਕੋਈ ਹੋਵੇਗੀ ਤੇ।
ਹਾਂ, ਜ਼ਰੂਰ ਰੱਖਿਆ ਜੇ ਨਿਗਾਹ 'ਚ।
ਜ਼ਰੂਰ ਜ਼ਰੂਰ।
ਹਾਂ, ਛੇਤੀ ਤੋਂ ਛੇਤੀ ਸਾਨੂੰ ਪਹਿਲਾਂ ਦੱਸਿਆ ਜੇ।
ਹਾਂਜੀ ਹਾਂਜੀ। ਭੈਣ ਜੀ, ਤੁਹਾਨੂੰ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਾ ਕਰੋਗੇ?
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ ਆਪਾਂ?
ਮੈਂ ਕਿਹਾ ਤੁਹਾਡੇ ਘਰੋਂ ਆਵਾਜ਼ਾਂ ਬੜੀਆਂ ਆਉਂਦੀਆਂ ਸੀਗੀਆਂ ਜਿਵੇਂ ਲੜਾਈ ਦੀਆਂ ਤੇ।
ਉਹ ਭੈਣ ਜੀ, ਕਾਹਦੀ ਲੜਾਈ? ਸਾਡੀ ਕਾਹਦੀ ਲੜਾਈ ਹੈ? ਸਾਡਾ ਤੇ ਸਾਰੇ ਟੱਬਰ ਦਾ ਉਂਝ ਹੀ ਬੋਲ ਹੀ ਬੜਾ ਉੱਚੀ ਹੈ।
ਹਾਂਜੀ ਹਾਂਜੀ।
ਹਾਂ, ਉਹ ਇਹ ਕਹਿਣਾ ਸਾਰੇ ਅਸੀਂ ਬਹੁਤ ਤੇਜ਼ ਹੈਗੇ ਆ।
ਹਾਂਜੀ।
ਮੁੰਡਾ ਵੀ ਮੇਰਾ, ਮੈਂ ਵੀ, ਸਾਰਾ ਟੱਬਰ ਹੀ ਅਸੀਂ ਬਹੁਤ ਉੱਚੀ ਬੋਲਦੇ ਆ।
ਹਾਂਜੀ।
ਉਹ ਤੇ ਲੋਕੀ ਇੰਜ ਸਮਝਦੇ ਖਰੇ ਲੜਨ ਡਏ ਨੇ।
ਹਾਂਜੀ।
ਹਾਂ।
ਫਿਰ ਤੁਹਾਡੀ ਨਾ ਨੂੰਹ ਉਸ ਤੋਂ ਬਾਅਦ ਬੈਗ ਲੈ ਕੇ ਨਿਕਲੇ ਸੀਗੇ।
ਨੂੰਹ ਸਾਡੀ?
ਹਾਂਜੀ।
ਉਹ ਨੂੰਹ ਪਤਾ ਕੀ ਹੈ, ਉਹ ਤਾਂ ਗਈ ਹੈ ਕਿ ਸਾਉਣ ਦਾ ਮਹੀਨਾ ਹੈਗਾ ਸੀ।
ਅੱਛਾ।
ਉਹ ਤਾਂ ਰਹਿਣ ਵਾਸਤੇ ਗਈ ਹੈ।
ਅੱਛਾ, ਰਹਿਣ।
ਹਾਂ, ਤੇ ਉਹ ਤਾਂ ਫਿਰ ਮੈਂ ਤੁਹਾਡੇ ਵੱਲ ਆਈ ਸੀ, ਮੈਂ ਕਿਹਾ ਚੱਲ ਜੇ ਕੋਈ ਕੰਮ ਕੁੰਮ ਵਾਲੀ ਹੈਗੀ ਹੈ ਤੇ ਚਲੋ ਸਾਨੂੰ ਓਨਾ ਚਿਰ ਮਹੀਨਾ 10 ਦਿਨ ਲਈ ਲੱਭ ਦਿਓ ਨਾ।
ਹਾਂਜੀ।
ਤਾਂ ਤੁਹਾਡੇ ਵੱਲ ਮੈਂ ਆਈ ਸੀ।
ਅੱਛਾ ਅੱਛਾ।
ਹਾਂਜੀ।
ਜੀ, ਤੁਹਾਨੂੰ ਇੱਕ ਹੋਰ ਗੱਲ ਕਵਾਂ?
ਹਾਂਜੀ, ਦੱਸੋ।
ਤੁਹਾਡੀ ਨੂੰਹ ਬੜੀ ਤੇਜ਼ ਹੈ।
ਹੈਂ?
ਬਹੁਤ ਤੇਜ਼ ਹੈ।
ਕਿਉਂ, ਉਹਨੇ ਕੀ ਕੀਤਾ ਨੂੰਹ ਨੇ?
ਮੈਂ ਝਾੜੂ ਮਾਰਦੀ ਹਾਂ। ਤੇ ਅੱਛਾ। ਭੈਣ ਜੀ ਬੋਲਣ ਡੈ ਪਈ ਆਣ ਕੇ।
ਹਾਂ।
ਕਹਿੰਦੀ ਵੀ ਆਹ ਝਾੜੂ ਨਾ ਆਂਟੀ ਐਨੂੰ ਮਾਰ, ਕੂੜਾ ਚੁੱਕੋ ਉੱਥੋਂ। ਮੈਂ ਆਖਿਆ ਮੈਂ ਚੁੱਕ ਲੈਨੀ ਆ।
ਹਾਂ।
ਤੇ ਬੜੀ ਤੇਜ਼ ਭੈਣ ਜੀ, ਬਹੁਤ ਤੇਜ਼ ਆ।
ਅੱਛਾ।
ਹਾਂ, ਬੜੀ ਤੇਜ਼ ਆ।
ਹਾਂ, ਕੋਈ ਗੱਲ ਨਹੀਂ ਜੀ, ਕੋਈ ਨਹੀਂ, ਮੈਂ ਇਹਨੂੰ ਕੋਈ ਨਹੀਂ ਸਮਝਾਵਾਂਗੀ। ਉਹ ਥੋੜਾ ਬਹੁਤਾ ਜਿਹੜਾ ਕੂੜਾ ਹੁੰਦਾ ਨਾ, ਉਹ ਤੁਹਾਨੂੰ ਪਤਾ ਹਵਾ ਨਾਲ ਵੀ ਤੇ ਉੱਡ ਕੇ ਚਲੇ ਜਾਂਦਾ।
ਉੱਡ ਜਾਂਦਾ, ਪਰ ਬਹੁਤ ਤੇਜ਼ ਆ।
ਉੱਡ ਜਾਂਦਾ ਨਾ ਹਵਾ ਦੇ ਨਾਲ ਹੀ। ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਹੁਣ ਇਹੋ ਜਿਹਾ ਹੋ ਗਿਆ, ਹੁਣ ਕੀ ਕਰੀਏ?
ਨਹੀਂ, ਸਮਝਾਇਆ ਕਰੋ।
ਨਹੀਂ, ਨਹੀਂ, ਉਹ ਤੇ ਅਸੀਂ ਤੇ ਸਮਝਾਉਂਦੇ ਆ ਬੜਾ, ਪਰ ਉਹਦਾ ਜਿਹੜਾ ਬੋਲ ਹੈਗਾ ਨਾ, ਹਾਂਜੀ। ਮੇਰਾ ਮਤਲਬ ਦਿਲ ਉਹਦੇ ਵਿੱਚ ਕੁਛ ਨਹੀਂ ਹੈਗਾ। ਹਾਂਜੀ। ਉਹ ਮੂੰਹ ਦੀ ਬੜੀ ਬੜਬੋਲੀ ਹੈ।
ਹਾਂਜੀ।
ਹਾਂ, ਕੋਈ ਗੱਲ ਨਹੀਂ, ਆਪਾਂ ਤੁਸੀਂ ਕਹਿਤਾ, ਆਪਾਂ ਕੋਈ ਨਹੀਂ ਉਹਨੂੰ ਸਮਝਾਵਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਹੈ।
ਹਾਂ, ਹਾਂ। ਹਾਏ ਹਾਏ, ਮੈਂ ਤੇ ਇਹਨਾਂ ਨੂੰ ਕੰਮ ਵਾਸਤੇ ਪੁੱਛਣ ਵਾਸਤੇ ਆਈ ਸੀ, ਹੈਂ, ਤੇ ਪਤਾ ਨਹੀਂ ਇਹਨੇ ਪਤਾ ਨਹੀਂ ਕਿੰਨੇ ਕੁ ਮੈਨੂੰ ਸਾਨੂੰ ਲਾਂਭੇ ਦਿਵਾਣੇ ਨੇ। ਮੈਂ ਤੇ ਲਾਂਭੇ ਸੁਣ ਸੁਣ ਕੇ ਨਾ ਦਿਮਾਗ ਮੇਰਾ ਨਾ ਪਤਾ ਨਹੀਂ ਖਰਾਬ ਹੋ ਗਿਆ। ਪਤਾ ਨਹੀਂ ਇਹ ਕੀ ਹੈ, ਕੀ ਹੈਗਾ, ਕੁਛ ਨਹੀਂ ਡਰਨਾ, ਬਹੁਤ ਬੁਰਾ ਹਾਲ ਹੈ ਮੇਰਾ ਤੇ। ਹੋਰ।
ਵਾਹ ਜੀ ਵਾਹ, ਅੱਜ ਕਿੱਥੇ ਚੱਲੇ ਸੱਜ ਧੱਜ ਕੇ? ਮੈਂ ਕੀ ਕਿਹਾ? ਕਿੱਥੋਂ ਦੀ ਤਿਆਰੀ ਆ?
ਤਿਆਰੀ? ਹਾਂ। ਹਰ ਬੰਦਾ ਤਿਆਰ ਨਹੀਂ ਹੋ ਕੇ ਬਹਿੰਦਾ?
ਤਿਆਰ ਹੋ ਕੇ ਕਿੰਨੇ ਵੇਖਣ ਆਣਾ ਤੈਨੂੰ, ਜਿਹੜਾ ਤੂੰ ਤਿਆਰ ਹੋ ਕੇ ਬੈਠੀ ਲੱਗੀ ਆ?
ਜ਼ਰੂਰੀ ਕੋਈ ਵੇਖੇਗਾ ਤੇ ਤਾਂ ਹੀ ਤਿਆਰ ਹੋਣਾ। ਤਿਆਰ ਅਸੀਂ ਆਪਣੇ ਮਨ ਨੂੰ ਖੁਸ਼ ਹੋਣ ਵਾਸਤੇ ਹੁੰਦੇ ਆ, ਨਾ ਕਿ ਕਿਸੇ ਨੂੰ ਵਿਖਾਉਣ ਵਾਸਤੇ।
ਹਾਂ ਹਾਂ।
ਹੁਣ ਮੇਰੇ ਤਿਆਰ ਹੋਣ ਚ ਵੀ ਤੈਨੂੰ ਪ੍ਰੋਬਲਮ ਹੋ ਗਈ?
ਹਾਂ, ਹੁੰਦੀ ਆ।
ਕੀ ਪ੍ਰੋਬਲਮ ਹੈ?
ਤੂੰ ਤਿਆਰ ਹੋ ਕੇ ਤੂੰ ਚੱਲੀ ਕਿੱਥੇ ਆ?
ਮੈਂ ਕਿਤੇ ਨਹੀਂ ਚੱਲਣੀ, ਕੱਲ ਜਾਊਂਗੀ। ਅੱਜ ਜ਼ਰੂਰੀ ਨਹੀਂ ਹਰ ਗੱਲ ਤੈਨੂੰ ਮੈਂ ਦੱਸਾਂ।
ਕਿੱਥੇ ਜਾਣਾ ਤੂੰ ਕੱਲ? ਤੇ ਹਾਂ, ਕਿਉਂ ਨਹੀਂ ਦੱਸਣੀ? ਲੈ ਦੱਸ।
ਅੱਜ ਤੱਕ ਮੇਰੀ ਸੱਸ ਨੇ ਨਹੀਂ ਪੁੱਛਿਆ ਕਿ ਕਿੱਥੇ ਜਾਣਾ ਮੈਂ।
ਅੱਛਾ। ਤੇ ਫਿਰ? ਉਹ ਤੇਰੀ ਸੱਸ ਸੀ ਜਿਹਨੇ ਤੈਨੂੰ ਨਹੀਂ ਪੁੱਛਿਆ, ਸਿਰ ਤੇ ਚੜਾਇਆ ਹੋਇਆ ਸੀ। ਮੈਂ ਤੇਰੀ ਸੱਸ ਥੋੜਾ ਵਾਂ, ਮੈਂ ਤੇਰੀ ਭਰਜਾਈ ਆ।
ਹਾਂ, ਤੂੰ ਸ਼ਰੀਕਾ ਹੈ ਮੇਰਾ।
ਹਾਂ, ਇਸੇ ਕਰਕੇ ਸ਼ਰੀਕਾ ਵਾਂ ਮੈਂ ਤੇਰਾ। ਤੇ ਤੇਰੇ ਭਲੇ ਵਾਸਤੇ ਹੀ ਕਹਿੰਦੀ ਆ, ਘਰ ਦਾ ਕੰਮ ਕਰਤਾ?
ਝਾੜੂ ਪੋਚੇ ਦੀ ਡਿਊਟੀ ਮੇਰੀ ਸੀ ਨਾ, ਮੈਂ ਲਾਤੀ ਵੇ।
ਅੱਛਾ, ਲੱਗ ਗਿਆ ਝਾੜੂ ਪੋਚਾ? ਬੜੀ ਜਲਦੀ ਫੁਰਤੀ ਆਹੋ, ਮੈਂ ਤੇ ਗੰਦ ਪਾ ਕੇ ਰੱਖਦੀ ਸੀ।
ਤੇਰੇ ਤੇ ਸਾਫ਼ ਹੀ ਮਾਰਿਆ ਝਾੜੂ ਪੋਚਾ। ਇੰਨਾ ਕੂੜਾ ਮੰਜੇ ਥੱਲੇ, ਇੰਨਾ ਗੋਡੇ ਗੋਡੇ ਕੂੜਾ ਗੰਦ ਪਾਇਆ ਹੈ।
ਵਿਖਾ ਮੈਨੂੰ ਕਿੱਥੇ ਹੈਗਾ ਜਿਹੜਾ ਮੈਂ ਕੂੜਾ ਅੱਛਾ, ਹਾਂ, ਸਾਫ਼ ਕਰਤਾ।
ਸਾਫ਼ ਕਰਤਾ ਮੈਂ। ਹੋਰ ਕੀ?
ਤੇ ਰੋਟੀ ਪਾਣੀ ਕਿੰਨੇ ਬਣਾਣਾ ਹੁਣ?
ਬੜੀ ਚਤਰੋ ਹੈ ਤੂੰ।
ਹਾਂ।
ਹੁਣ ਰੋਟੀ ਪਾਣੀ ਵੀ ਮੈਂ ਬਣਾਵਾਂ?
ਹਾਂ, ਤੂੰ ਹੀ ਬਣਾਣਾ। ਮੈਂ ਤੈਨੂੰ ਕੱਲ ਕਿਹਾ ਸੀ ਨਾ ਵੀ ਰੋਟੀ ਪਾਣੀ ਵੀ ਬਣਾਣਾ, ਘਰ ਦੇ ਸਾਰੇ ਕੰਮ ਕਰਨੇ ਆ।
ਮੈਨੂੰ ਤਾਂ ਲੱਗਦਾ ਤੂੰ ਵੀ ਨਹੀਂ ਕੋਈ ਪਿੱਛੋਂ ਕੰਮ ਕਰਦੀ ਹੋਣੀ ਭਰਾ ਦੇ।
ਨਾ, ਮੈਂ ਕੁਛ ਨਹੀਂ ਕਰਦੀ, ਮੈਂ ਤੇ ਵਿਹਲੀ ਬੈਠੀ ਰਹਿੰਦੀ ਆ ਨਾ।
ਲੱਗਦਾ ਤੇ ਇੰਜ ਹੀ।
ਆਹੋ, ਮੇਰੇ ਬੱਚੇ ਤੂੰ ਤੋਰਦੀ ਐ ਸਕੂਲੇ, ਹੈਨਾ?
ਮੈਨੂੰ ਤਾਂ ਨਹੀਂ ਲੱਗਦਾ, ਬ੍ਰੈਡ ਬਰੂਡ ਖਵਾ ਕੇ ਭੇਜ ਦਿੰਦੀ ਹੋਣੀ।
ਹਾਂ, ਬ੍ਰੈਡ ਖਵਾ ਕੇ ਭੇਜ ਦਿੰਦੀ ਹੁੰਦੀ ਆ। ਸਾਰਿਆਂ ਨੂੰ ਆਪਣੇ ਵਰਗਾ ਸਮਝਿਆ ਈ, ਕੰਮ ਚੋਰ।
ਕੀ ਕੰਮ ਚੋਰ, ਕੰਮ ਚੋਰ ਲਾਈ ਹੁੰਦੀ ਤੂੰ ਹਮੇਸ਼ਾ?
ਕੰਮ ਚੋਰ ਹੀ ਕਹਿਣਾ।
ਮੈਂ ਝਾੜੂ ਪੋਚਾ ਲਾਤਾ ਹੈ ਤੇ ਰੋਟੀ ਪਾਣੀ ਡਿਊਟੀ ਤੁਹਾਡੀ ਹੈ ਤੇ ਤੁਸੀਂ ਬਣਾਓ।
ਤੇਰਾ ਕੀ ਖਿਆਲ, ਹੁਣ ਇੰਨੀ ਗਰਮੀ ਦੇ ਵਿੱਚ ਮੈਂ ਉੱਥੇ ਰਸੋਈ 'ਚ ਜਾ ਕੇ ਸੜਾਂ, ਗਰਮੀ ਵਿੱਚ ਮੈਂ ਰੋਟੀ ਪਾਣੀ
ਤੇ ਯਾਰ ਬਣਾਵਾਂ। ਅੱਗੇ ਨਹੀਂ ਬਣਾਉਂਦੀ ਸੀ, ਹੁਣ ਵੱਖਰਾ ਬਣਾਉਣਾ ਹੈ ਰੋਟੀ?
ਤੂੰ ਜੋ ਆ ਗਈ ਹੁਣ।
ਤੇਰੇ ਵੀ ਲੱਗਦਾ ਹੱਡਾਂ 'ਚ ਆਰਾਮ ਪੈ ਗਿਆ।
ਪੈ ਗਿਆ ਵਾ ਤੈਨੂੰ ਵੇਖ ਕੇ। ਮੈਂ ਕਿਹਾ ਮੈਂ ਵੀ ਐਸ਼ ਕਰ ਲਾਂ ਥੋੜੀ ਜਿੰਨੀ।
ਐਸ਼ ਕਰਾਂਦੀ ਆ।
ਤੈਨੂੰ ਤੇਰੀ ਸੱਸ ਕਰਵਾਉਂਦੀ ਸੀ ਨਾ ਐਸ਼। ਅੱਛਾ। ਮੈਂ ਕਿਹਾ ਅੱਜ ਮੇਰੀ ਨਨਾਣ ਆਈ ਹੋਈ ਵਾ ਹੁਣ ਹਮੇਸ਼ਾ ਵਾਸਤੇ, ਤੇ ਹੁਣ ਮੈਂ ਵੀ ਤੇ ਐਸ਼ ਕਰ ਲਾਂ।
ਅੱਛਾ, ਬੜੀ ਸੋਚਣ ਲੱਗ ਪਈ ਤੂੰ।
ਤੇ ਸੋਚਾਂ ਨਾ।
ਨਨਾਣ ਘਰ ਆਈ ਹੈ।
ਹਾਂ।
ਐਸ਼ ਕਰਾਂ?
ਹਾਂ।
ਕਿਹੜੀ ਨਨਾਣ ਐਸ਼ ਕਰਾਂਦੀ ਭਾਬੀਆਂ ਨੂੰ?
ਕਰਵਾਂਦੀਆਂ ਏ।
ਅੱਛਾ।
ਹਾਂ।
ਦੱਸ ਮੈਨੂੰ ਕਿਹੜੀ ਹੈ ਫੇਰ?
ਮੈਂ ਕਰਵਾਨੀ ਆ ਕਈ ਵਾਰੀ ਆਪਣੀ ਭਾਬੀ ਨੂੰ ਐਸ਼ ਘਰ ਜਾ ਕੇ। ਕਹਿੰਦੀ ਨਹੀਂ ਭਾਬੀ ਤੂੰ ਰਹਿਣ ਦੇ, ਮੈਂ ਕਰ ਲੈਂਦੀ ਆ ਘਰ ਦੇ ਕੰਮ।
ਠੀਕ ਹੈ।
ਤੁਸੀਂ ਬਹਿ ਜਾਓ।
ਹਾਂ।
ਮੈਂ ਕਾਹਦੇ ਵਾਸਤੇ ਆਈ ਆ?
ਆ ਗਈ ਨਾ ਆਪਣੀ ਗੱਲ ਥੱਲੇ।
ਕੀ ਆ ਗਈ?
ਭਾਬੀ ਨੂੰ ਐਸ਼ ਕਰਾਂਦੀ ਹੈ ਤੇ ਨਨਾਣ ਘਰ ਆਈ ਤੇ ਨਾਲ ਹੀ ਤੇਰੇ ਕਲੇਜਾ
ਮੈਂ ਵੀ ਕਿਸੇ ਦੀ ਨਨਾਣ ਆ ਨਾ।
ਇੱਕ ਮਿੰਟ, ਮੈਨੂੰ ਵੀ ਬੋਲਣ ਦਾ ਮੌਕਾ ਦੇ।
ਹਾਂ।
ਠੀਕ ਹੈ, ਤੂੰ ਭਾਬੀ ਨੂੰ ਐਸ਼ ਕਰਵਾਂਦੀ ਹੈ।
ਹਾਂ।
ਠੀਕ ਹੈ ਨਾ, ਤੂੰ ਆਪਣੀ ਭਾਬੀ ਨੂੰ ਐਸ਼ ਕਰਾਂਦੀ ਹੈ ਨਾ? ਹੁਣ ਆਈ ਨਾ ਆਪਣੀ ਗੱਲ ਥੱਲੇ।
ਕੀ ਗੱਲ ਥੱਲੇ?
ਆਪਣੀ ਭਾਬੀ ਨੂੰ ਜਾ ਜਾ ਕੇ ਉੱਥੇ ਵਿਹਲੀ ਬਿਠਾ ਕੇ ਕੰਮ ਤੂੰ ਕਰਦੀ ਹੈ ਨਾ?
ਹਾਂ।
ਠੀਕ ਹੈ ਨਾ?
ਠੀਕ ਹੈ।
ਐਸ਼ ਕਰਨ।
ਹਾਂ।
ਤੇ ਹੁਣ ਮੈਂ ਤੇਰੇ ਘਰ ਆਈ ਹਾਂ ਤੇ ਤੇਰੇ ਕਲੇਜਾ ਕਿਉਂ ਮੱਚਦਾ ਪਿਆ?
ਤੇ ਮੈਂ ਉਹਦੀ ਨਨਾਣ ਆ ਨਾ, ਮੈਂ ਆਪਣੀ ਭਾਬੀ ਨੂੰ ਕਰਾਂਦੀ ਤੇ ਉਸੇ ਤਰ੍ਹਾਂ ਤੂੰ ਮੇਰੀ ਨਨਾਣ ਆ ਤੇ ਮੈਂ ਤੇਰੀ ਭਾਬੀ ਨਹੀਂ ਹੋਈ?
ਪਤਾ ਨਹੀਂ ਤੂੰ ਗੁੰਝਲ ਪਾ ਕੇ ਗੱਲ ਸਾਰੀ ਮੇਰੇ ਤੇ ਹੀ ਸੁੱਟਣੀ ਹੈ, ਹਨਾ?
ਹਾਂ, ਸੁੱਟਣੀ ਕੇ ਗੁੰਝਲ ਪਾ ਕੇ ਨਹੀਂ, ਮੈਨੂੰ ਨਾ ਤੇਰੇ ਨਾਲ ਬਹਿਸ।
ਯਾਰ, ਮੈਂ ਨਾ ਆਪਣੇ ਹਿੱਸੇ ਦਾ ਕੰਮ ਕਰਤਾ, ਝਾੜੂ ਪੋਚਾ ਮੈਂ ਤੈਨੂੰ ਕਿਹਾ ਮੈਂ ਮਾਰਦਾ ਕਰਾਂਗੀ। ਰੋਜ਼ ਰੋਜ਼ ਦੀ ਕਿਚ ਕਿਚ ਨਹੀਂ ਚੰਗੀ ਲੱਗਦੀ। ਗੱਲ ਖਤਮ ਕਰ ਦੇ, ਮੈਂ ਝਾੜੂ ਪੋਚਾ ਮਾਰ ਦਾਂਗੀ ਤੇ ਤੂੰ ਰੋਟੀ ਪਾਣੀ ਕਰ ਲੈ।
ਤੇ ਕੱਪੜੇ ਕਿੰਨੇ ਧੋਣੇ?
ਕੱਪੜੇ ਅੱਗੇ ਵੀ ਧੋਂਦੀ ਸੀ।
ਨਹੀਂ, ਤਿੰਨ ਟਾਈਮ
ਮੇਰਾ ਸੂਟ ਹੈ ਤੇ ਇੱਕ ਸੂਟ ਨਾਲ ਤੇ ਕਿਹੜਾ ਕੁਛ ਹੋ ਜਾਣਾ?
ਤੇ ਸਰਫ ਨਹੀਂ ਲੱਗਣੀ? ਇੱਕ ਸੂਟ
ਹਾਏ ਰੱਬਾ, ਇਹ ਮੈਨੂੰ ਨਾ ਇਹ ਚੀਜ਼ਾਂ ਨਾ ਸੁਣਾ, ਮੇਰੇ ਭਰਾ ਨੇ ਦੇ ਦੇਣਾ, ਉਹ ਗਿਆ ਆ, ਇਹਦਾ ਮਤਲਬ ਇਹ ਨਹੀਂ ਕਿ
ਕੀ ਦੇ ਦੇਣਾ ਤੇਰੇ ਭਰਾ ਨੇ?
ਖਰਚਾ ਪਾਣੀ ਉਹਨੇ ਹੀ ਕਰਨਾ, ਤੂੰ ਪੇਕਿਓਂ ਲੈ ਕੇ ਆਈ ਹੈ।
ਖਰਚਾ ਪਾਣੀ ਨਹੀਂ, ਉਹ ਪੇਟ ਦੇ ਵਿੱਚੋਂ ਲਾਹ ਲਾਹ ਕੇ ਤੈਨੂੰ ਦੇਈ ਜਾਵਾਂਗੇ ਅਸੀਂ? ਖਰਚਾ ਪਾਣੀ ਕਰਨਾ, ਮਿਹਨਤ ਕਰੀਦੀ ਆ, ਮਿਹਨਤ ਕਰਕੇ ਲਿਆਂਦਾ ਪੈਸੇ, ਉਹ ਵਿਹਲਾ ਤਾਂ ਲੈ ਕੇ ਨਹੀਂ ਆਂਦਾ ਤੇਰੇ ਵਰਗਣ। ਤੂੰ ਵਿਹਲੀਆਂ ਖਾਣ ਗਿੱਝ ਗਈ ਹੋਈ ਆ, ਹੋਰ ਨਹੀਂ ਕੁਛ।
ਮੈਂ ਵੱਧ ਘੱਟ ਐਵੇਂ ਨਾ ਬੋਲ ਦਵਾਂਗੀ, ਫੇਰ ਰਿਸ਼ਤੇ 'ਚ ਫਿੱਕ ਪੈਂਦੀ ਹੈ। ਜਾ ਕੇ ਕੰਮ ਕਰ ਲੈ ਆਪਣਾ।
ਵੈਸੇ ਵੀ ਮੈਨੂੰ ਤੇਰੇ ਨਾਲ ਬਹਿਸ ਕਰਨ ਦੀ ਨਾ ਆਦਤ ਨਹੀਂ ਗੀ। ਮੇਰਾ ਨਾ ਸਿਰ ਦਰਦ ਹੋਣ ਲੱਗ ਪਿਆ ਤੇਰੇ ਨਾਲ ਬਹਿਸ ਕਰ ਕਰਕੇ। ਤੂੰ ਸੁਧਰਨ ਵਾਲਿਆਂ ਚੋਂ ਤੇ ਹੈਗੀ ਨਹੀਂ ਆ, ਜਿੰਨਾ ਜਿੰਨਾ ਮਰਜ਼ੀ ਸਮਝਾ ਲਈਏ। ਕਰਨੀ ਤਾਂ ਆਪਣੀ ਮਰਜ਼ੀ ਆ, ਜਾ।
ਜਾ ਕੰਮ ਕਰ ਆਪਣਾ।
ਤੂੰ ਕਰ ਕੰਮ।
ਸਿਰ ਪੀੜ ਜੀ ਆ ਜਾਂਦੀ ਹੈ। ਅੱਗੇ ਜਿਵੇਂ ਝਾੜੂ ਪੋਚਾ ਆਪ ਕਰਦੀ ਨਹੀਂ ਸੀ, ਮੈਨੂੰ ਵੇਖ ਕੇ ਤੇ ਬਹੁਤੀ ਚੌੜੀ ਹੋਈ ਫਿਰਦੀ ਹੈ। ਅਰੇ ਝਾੜੂ ਪੋਚੇ ਕਰਨ ਆਈ ਆ, ਉੱਥੇ ਮਾੜੀ ਸਾਂ ਫਿਰ ਮੈਂ? ਆਹੋ, ਉੱਥੇ ਮਾੜੀ ਸਾਂ। ਉੱਥੇ ਤੇ ਮੇਰੀ ਸੱਸ ਇੰਨਾ ਕੰਮ ਵੀ ਨਹੀਂ ਲੈਂਦੀ ਸੀ ਜਿੰਨਾ ਇਹ ਲੈਂਦੀ ਹੈ। ਨਹੀਂ, ਤੂੰ ਕੀ ਕਰੀ ਜਾਂਦੀ ਪਈ ਹੈ? ਹੈਂ? ਕੀ ਕਰੀ ਜਾਂਦੀ ਪਈ ਹੈ? ਕਿੰਨੀ ਵਾਰੀ ਕਿਹਾ ਮੇਰੇ ਕਮਰੇ 'ਚ ਗੰਦ ਨਾ ਪਾਇਆ ਕਰ। ਇੱਕ ਤੇ ਤੇਰੀ ਮਾਂ ਨੇ ਨਾ ਦਿਮਾਗ ਖਾਧਾ ਹੈ ਮੇਰਾ, ਸਮਝ ਲੱਗੀ? ਆਪਣੀ ਮਾਂ ਨੂੰ ਕੀ ਮੇਰੇ ਚ ਛੱਡ ਖਿਡੌਣੇ, ਕੋਈ ਖਿਡੌਣੇ ਖਿਡੌਣੇ ਨਹੀਂ ਖੇਡਣੇ। ਕੱਲ ਤੂੰ ਮੇਰੀ ਲਿਪਸਟਿਕ ਕਿਉਂ ਖਰਾਬ ਕੀਤੀ? ਜਦ ਮੈਂ ਇੱਥੇ ਲਿਪਸਟਿਕ ਰੱਖੀ, ਤੇਰੀ ਹਿੰਮਤ ਕਿਵੇਂ ਪਈ ਮੇਰਾ ਸਮਾਨ ਛੇੜਨ ਦੀ? ਬੋਲ, ਬੋਲ।
ਲੈ, ਮਾੜਾ ਜਿਹਾ ਡਾਂਟਿਆ, ਹੁਣ ਰੋ ਕੇ ਮਾਂ ਕੋਲ ਜਾਊਗੀ। ਚੱਲ ਜਾ, ਮੈਂ ਤੇ ਮਾਰਿਆ ਵੀ ਨਹੀਂ, ਇਹਨੇ ਮਾਂ ਕੋਲ ਚੱਲ ਜਾਣਾ ਹੈ। ਇੱਧਰ ਆ, ਚੁੱਪ ਕਰ ਜਾ, ਚੁੱਪ ਕਰ ਜਾ, ਮਾਂ ਨੇ ਵੇਖ ਲਿਆ ਨਾ, ਰੋਣ ਲੱਗ ਪਈ, ਮੇਰੇ ਜੋਗਾ ਫੇਰ ਸਿਆਪਾ ਆ ਜਾਊਗੀ। ਉਹ ਚੁੱਪ ਕਰ ਜਾ ਭੈਣ, ਚੁੱਪ ਕਰ ਜਾ। ਓ ਭੈਣ, ਓ ਭੈਣ, ਮੈਂ ਤੈਨੂੰ ਮਾਰਿਆ ਥੋੜੀ ਹੈ, ਤੂੰ ਤੇ ਰੋਣ ਲੱਗ ਪਈ ਹੈ। ਉਹ ਚੁੱਪ ਕਰ ਜਾ, ਉਹ ਆ ਜਾਊਗੀ ਤੇਰੀ ਮਾਂ, ਚੁੱਪ ਕਰ, ਕਿੱਥੇ ਜਾਈ ਜਾਂਦੀ ਹੈ? ਚੁੱਪ ਕਰ।
ਕੀ ਹੋਇਆ? ਕੀ ਹੋਇਆ? ਜੰਨਤ, ਕੀ ਹੋਇਆ ਪੁੱਤ?
ਹੋਣਾ ਕੀ ਹੈ, ਉਹ ਖੇਡਦੀ ਪਈ, ਖਿਡੌਣਾ ਡਿੱਗ ਗਿਆ ਉਹਦਾ ਤੇ ਰੋਣ ਲੱਗ ਪਈ ਬਸ।
ਡਿੱਗ ਨਹੀਂ ਪਿਆ, ਤੂੰ ਡਾਂਟਿਆ ਨਹੀਂ, ਆਵਾਜ਼ ਆਂਦੀ ਮੈਨੂੰ ਕੋਠੇ। ਤੂੰ ਮੇਰੀ ਕੁੜੀ ਨੂੰ ਡਾਂਟਣ ਡਈ ਇੱਥੇ, ਰੋ ਪਈ ਉਹ ਮੇਰੀ ਕੁੜੀ ਨੂੰ, ਮੈਂ ਕਦੀ ਉਹਨੂੰ ਚਪੇੜ ਤੱਕ ਨਹੀਂ ਮਾਰੀ। ਤੇਰੀ ਹਿੰਮਤ ਕਿਵੇਂ ਹੋਈ ਉਹਨੂੰ ਡਾਂਟਣ ਦੀ?
ਮੈਂ ਕਿਉਂ ਡਾਂਟਣਾ?
ਹਾਂ, ਕੀ ਕਰਨ ਡਈ ਫਿਰ ਇੱਥੇ ਬਹਿ ਕੇ? ਮੈਂ ਖੁਦ ਤੇਰੀਆਂ ਆਵਾਜ਼ਾਂ ਸੁਣਨ ਡਈ ਆ, ਮੇਰੀ ਕੁੜੀ ਨੂੰ ਬਿਨਾਂ ਵਜ੍ਹਾ ਤੋਂ ਕਸੂਰ ਤੋਂ ਡਾਂਟੀ ਮਰੀ ਜਾਂਦੀ ਆ।
ਮੈਂ ਨਹੀਂ ਡਾਂਟਿਆ।
ਕਿਹਨੇ ਡਾਂਟਿਆ?
ਟੁਸਕਣ ਲੱਗ ਪੈਂਦੇ, ਉਹਦੀ ਆਦਤ ਹੈਗੀ ਹੈ। ਉਹਨੂੰ ਸਿਖਾ ਕੇ ਰੱਖਿਆ ਤੂੰ।
ਸਿਖਾ ਕੇ ਮੈਂ ਕੁਛ ਨਹੀਂ ਰੱਖਿਆ ਹੋਇਆ। ਬੱਚੇ ਰੱਬ ਦਾ ਰੂਪ ਹੁੰਦੇ ਵਾ, ਤੂੰ ਬੱਚਿਆਂ ਦੇ ਨਾਲ ਵੀ ਵਿਤਕਰਾ ਕਰਨ ਡਈ ਆ।
ਬੱਚਿਆਂ ਨੂੰ ਵੀ ਸਿਖਾ ਕੇ ਰੱਖਿਆ।
ਆਹੋ, ਰੱਖਿਆ ਜੇ ਖਿਡੌਣਾ ਡਿੱਗਾ ਹੋਵੇ ਨਾ ਤੇ ਇੱਥੇ ਥੱਲੇ ਡਿੱਗਾ ਨਹੀਂ ਨਾ ਕਿ ਉੱਥੇ ਪਿਆ ਨਹੀਂ।
ਕਿ ਭੂਆ ਦਾ ਸਮਾਨ ਤੇ ਉਹਨੂੰ ਵੀ ਸਮਝਾ ਦੇ, ਮੇਰਾ ਸਮਾਨ ਖਰਾਬ ਨਾ ਕਰੇ, ਉਹਨੇ ਮੇਰੀ ਨਵੀਂ ਲਿਪਸਟਿਕ 200 ਰੁਪਏ ਦੀ ਤੋੜਤੀ ਹੈ।
ਆ 200 ਰੁਪਏ ਦੀ ਤੋੜਤੀ ਤੇਰੀ ਇੱਥੇ ਲਿਪਸਟਿਕ ਉਹਨੇ।
ਸਮਝਾ ਕੇ ਰੱਖ ਆਪਣੇ ਬੱਚੇ।
ਆਹੋ, ਕਹਿੰਦੀ ਮੇਰੇ ਕਮਰੇ ਵਿੱਚ, ਕਮਰਾ ਮੇਰਾ ਏ, ਜਿੱਥੇ ਤੂੰ ਮਲ ਮਲ ਕੇ ਬਹਿ ਗਈ ਆ। ਮੇਰੇ ਕਮਰੇ 'ਚ ਕਿਉਂ ਆਨੀ ਆ, ਖਲੇਰਾ ਕਿਉਂ ਪਾਨੀ ਆ, ਆਹ ਕਰਦੀ ਆ, ਉਹ ਕਰਦੀ, ਸਭ ਸੁਣਿਆ ਮੈਂ। ਕੰਨੋਂ ਬੋਲੀ ਨਹੀਂ ਗੀ ਮੈਂ। ਪਰ ਕੀ ਸਮਝਦੀ ਤੂੰ ਆਪਣੇ ਆਪ ਨੂੰ? ਕਿੱਥੋਂ ਦੀ ਤੂੰ ਮਹਾਰਾਣੀ ਵਿਕਟੋਰੀਆ ਆ ਗਈ ਆ?
ਫਿਰ ਕੀ ਹੋ ਗਿਆ ਉਹਨੂੰ?
ਆ ਗਈ, ਨਿਕਲ ਬਾਹਰ ਤੂੰ।
ਮੇਰੀ ਵੀ ਕੁਛ ਲੱਗਦੀ ਹੈ।
ਲੱਗਦੀ, ਆਹੋ, ਜੇ ਲੱਗਦੀ ਹੁੰਦੀ ਨਾ ਤਾਂ ਪਿਆਰ ਦੇ ਨਾਲ ਉਹਨੂੰ ਕਹਿੰਦੀ, ਨਾ ਕਿ ਉਹਨੂੰ ਡਾਂਟਦੀ ਉਸੇ ਵੇਲੇ। ਹੈਂ? ਉਹ ਗਲਤੀ ਕਰੇ ਤੂੰ।
ਪਿਆਰ ਨਾਲ ਹੀ ਹੈ, ਬੱਚੇ ਦੀ ਆਦਤ ਹੈਗੀ ਰੋਣ ਦੀ।
ਰੋਣ ਦੀ ਆਦਤ ਨਹੀਂ ਹੈਗੀ ਉਹਦੀ। ਉਹ ਥੋੜੀ ਕਿਤੇ ਰੋਂਦੀ ਨਹੀਂ ਆ, ਪਿਆਰ ਦੇ ਨਾਲ ਸਮਝਾਇਆ ਹੁੰਦਾ ਨਾ, ਤੇ ਉਹਨੇ ਤੈਨੂੰ ਕਹਿਣਾ ਸੀ, "ਅੱਛਾ ਜੀ ਭੂਆ ਜੀ।" ਤੂੰ ਭੂਆ ਰਹਿਣ ਦੇ ਕਾਬਿਲ ਹੈਗੀ ਆ, ਜਿਸ ਤਰ੍ਹਾਂ ਮੈਨੂੰ ਤੂੰ ਡਾਂਟ ਦਿੱਤਾ। ਪਤਾ ਨਹੀਂ ਤੈਨੂੰ ਤੇਰੇ ਸਹੁਰਿਆਂ ਨੇ ਤੈਨੂੰ ਕਿਵੇਂ ਰੱਖਿਆ ਆ। ਹੱਦ ਈ ਇਹਦੀ, ਕਮਾਲ ਦੀ ਗੱਲ ਆ, ਹੈਂ? ਮੇਰੇ ਘਰ ਆ ਕੇ ਮੇਰੀ ਕੁੜੀ ਨੂੰ ਡਾਂਟੀ ਜਾਂਦੀ, ਤੇ ਉਹ ਵੀ ਮੇਰੇ ਕਮਰੇ ਦੇ ਵਿੱਚ, ਕਹਿੰਦੀ ਮੇਰੇ ਕਮਰੇ 'ਚ ਖਲੇਰਾ ਕਿਉਂ ਪਾਇਆ, ਜਦਕਿ ਮੇਰੇ ਕਮਰੇ 'ਚ ਕਬਜ਼ਾ ਕਰਕੇ ਬੈਠੀ ਹੋਈ ਹੈ ਅਗਲੀ। ਹੱਦ ਈ ਹੈ। ਇਹ ਵੀ ਪਤਾ ਨਹੀਂ ਕਿ ਨੂਰ ਮਹਿਲ ਦੀ ਸਰਾਂ ਚੋਂ ਆਈ ਹੋਈ ਆ, ਸਮਝਦੀ ਪਤਾ ਨਹੀਂ ਕੀ ਆਪਣੇ ਆਪ ਨੂੰ। ਹੈਲੋ, ਹਾਂਜੀ, ਮੈਂ ਬੋਲਦੀ ਪਈ ਆਂ। ਕਿੱਥੇ ਬਿਜ਼ੀ ਹੈਗਾ? ਤੁਹਾਡਾ ਟੂਰ ਇੰਨਾ ਲੰਬਾ ਚੱਲ ਗਿਆ ਵੇ, ਤੁਸੀਂ ਘਰ ਆਉਣ ਦਾ ਨਾਮ ਹੀ ਨਹੀਂ ਲੈਂਦੇ। ਕਦੋਂ ਖਤਮ ਹੋਣਾ ਤੁਹਾਡਾ ਟੂਰ? ਅੱਛਾ, ਜਲਦੀ ਆ ਜਾਓ। ਕੀ ਹੋਇਆ? ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਇਹ ਤੁਹਾਡੀ ਸਿਸਟਰ ਆਈ ਹੋਈ ਹੈ, ਲੜ ਕੇ ਆਈ ਜੇ, ਉਸ ਤਰ੍ਹਾਂ ਨਹੀਂ ਜੇ ਆਈ। ਉਹਨੂੰ ਤੇ ਹੋ ਗਿਆ, ਕਾਫੀ ਟਾਈਮ ਹੋ ਗਿਆ ਆਈ ਨੂੰ। ਤੇ ਅੱਜ ਇੱਕ ਉਹਨੇ ਨਵਾਂ ਸਿਆਪਾ ਪਾ ਦਿੱਤਾ ਜੇ। ਪਹਿਲੇ ਉੱਥੇ ਕੋਈ ਸਿਆਪਾ ਕਰਕੇ ਆਈ ਜੇ, ਲੜ ਕੇ ਆਈ ਉਹਨਾਂ ਦੇ ਨਾਲ ਬਿਨਾਂ ਵਜ੍ਹਾ ਤੋਂ। ਆਹੋ, ਸੱਸ ਨੂੰ ਪਤਾ ਨਹੀਂ ਕੀ ਕੁਛ ਕਹਿ ਕੇ ਆਈ ਉਹਨਾਂ ਦੇ ਜੀਜਾ ਜੀ ਨੂੰ ਵੀ। ਆਹੋ, ਅੱਜ ਦਾ ਸਿਆਪਾ ਵੀ ਸੁਣ ਲਓ। ਮੈਂ ਉਹਨੂੰ ਸਿਰਫ ਕੁਛ ਵੀ ਨਹੀਂ ਕਿਹਾ, ਮੈਂ ਜੰਨਤ ਨੂੰ ਉਹਨਾਂ ਨੇ ਡਾਂਟ ਦਿੱਤਾ ਜੇ। ਪਤਾ ਵੀ ਹੈਗਾ ਜੰਨਤ ਠੀਕ ਨਹੀਂ ਰਹਿੰਦੀ।
ਆਹੋ, ਬਿਨਾਂ ਵਜ੍ਹਾ ਤੋਂ ਡਾਂਟ ਦਿੱਤਾ, ਵਿਚਾਰੀ ਰੋ ਰੋ ਕੇ ਮੇਰੀ ਕੁੜੀ ਅੱਧੀ ਹੋ ਗਈ। ਦੱਸ, ਨਾਲੇ ਉਹਨੂੰ ਕਹਿੰਦੀ ਮੇਰੇ ਕਮਰੇ ਚੋਂ ਨਿਕਲ ਜਾ। ਨਹੀਂ, ਕਮਰਾ ਹੁੰਦਾ ਹੈ? ਕਮਰਾ ਤੇ ਮੇਰਾ ਹੈਗਾ ਸੀ। ਹੈਂ, ਜੇ ਤੂੰ ਆਈ ਹੈ ਤੇ ਚੱਲ ਆਰਾਮ ਨਾਲ ਰਹਿ ਫਿਰ, ਲੜ ਕੇ ਵੀ ਆਈ ਆ। ਇਹਦਾ ਮਤਲਬ ਇਹ ਥੋੜਾ ਜਿਹੜਾ ਤੂੰ ਰੋਬ ਉੱਥੇ ਪਾਨੀ, ਹੁਣ ਇੱਥੇ ਵੀ ਆ ਕੇ ਪਾਉਣ ਡਈ ਆ। ਆਹੋ, ਉਸ ਤਰ੍ਹਾਂ ਆਵੇ ਜੀ ਸਦਕੇ, ਲੜ ਕੇ ਆਈ ਹੋਈ ਹੈ। ਆਏ ਹਾਏ, ਮੈਂ ਉਹਨੂੰ ਕੁਛ ਕਿਹਾ ਵੀ ਨਹੀਂ, ਮੈਂ ਕੁਛ ਕਹਿੰਦੀ ਵੀ ਨਹੀਂ, ਐਵੇਂ ਹੀ ਬਿਨਾਂ ਵਜ੍ਹਾ ਤੋਂ ਹੀ। ਅੱਛਾ, ਹਾਂ, ਚਪੇੜ ਕੱਢ ਮਾਰੀ ਜੰਨਤ ਨੂੰ। ਹਾਂਜੀ ਜੀ, ਮੇਰੀ ਲਿਪਸਟਿਕ ਖਰਾਬ ਕਰਤੀ ਇਹਨੇ। ਉਹ ਵਿਚਾਰੀ ਰੋ ਰੋ ਕੇ ਕਮਲੀ ਹੋ ਗਈ ਮੇਰੀ ਕੁੜੀ। ਕਿਤੇ ਨਹੀਂ, ਥੱਲੇ ਹੀ ਗਈ ਆ, ਬੈਠੀ ਨਹੀਂ ਹੈ। ਮੈਂ ਜੰਨਤ ਨੂੰ ਲੈ ਕੇ ਕੋਠੇ ਆ ਗਈ ਹੁਣ। ਆਹੋ, ਆਇਓ ਜਲਦੀ, ਤੁਸੀਂ ਕੁਛ ਸੋਚੋ ਆ ਕੇ ਕੀ ਕਰਨਾ ਵਾ, ਨਹੀਂ ਤਾਂ ਮੈਂ ਚੱਲੀ ਫਿਰ ਆਪਣੇ ਪੇਕੇ। ਆਹੋ, ਆ ਜਾਓ, ਆ ਜਾਓ ਜਲਦੀ, ਜਾਂ ਤੇ ਇਹਨੂੰ ਭੇਜੋ ਉਧਰ, ਜਾਂ ਤੇ ਇਹਨੂੰ ਸਮਝਾ ਲਓ। ਇਹ ਸਮਝਦੀ ਵੀ ਨਹੀਂ ਆ। ਪਿਆਰ ਦੇ ਨਾਲ ਵੀ ਮੈਂ ਇਹਨੂੰ ਸਮਝਾ ਕੇ ਦੇਖਿਆ, ਮੈਂ ਕਿਹਾ ਤੂੰ ਚੱਲ ਜਾ ਉਧਰ, ਐਵੇਂ ਤੂੰ ਲੜ ਕੇ ਆ ਗਈ ਐ, ਕਿੰਨੇ ਚੰਗੀ ਤੇਰੀ ਸੱਸ ਹੈਗੀ ਆ, ਤੇਰੇ ਮੀਆਂ ਹੈਗਾ ਵਾ, ਹੈਂ, ਸਾਰਾ ਕੰਮ ਉਹ ਕਰਦੇ ਵਾ, ਤੂੰ ਤੇ ਵਿਚਾਰੇ ਆਰਾਮ ਨਾਲ ਬੈਠੀ ਰਹਿੰਦੀ ਆ, ਤਾਂ ਵੀ ਨਹੀਂ ਸਮਝੀ। ਸ਼ਾਇਦ ਤੁਹਾਡੇ ਸਮਝਣ ਦੇ ਨਾਲ, ਸਮਝਾਉਣ ਦੇ ਨਾਲ ਉਹ ਸਮਝ ਜਾਵੇ। ਕਦੋਂ ਆਓਗੇ ਫਿਰ? ਆ ਜਾਓ ਫਿਰ। ਠੀਕ ਆ, ਠੀਕ ਹੈ ਜੀ, ਜਲਦੀ ਆ ਜਾਣਾ। ਚੱਲ ਮੈਂ ਰੱਖਦੀ ਹਾਂ ਫੋਨ ਫੇਰ।